ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਫਿਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬੁਟੀਕ ਵਰਕ ਦੇ ਸੂਟ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਾਂ ਦੇ ਵਿੱਚ। ਕਈ ਸੂਟ ਰੀਸਟਾਕ ਵੀ ਕੀਤੇ ਰੀਸਟਾਕ ਵੀ ਕੀਤੇ ਆ ਜੀ। ਸਭ ਤੋਂ ਪਹਿਲਾਂ ਇਹ ਵਾਲਾ ਸੂਟ ਚੈੱਕ ਕਰੋ ਜੀ। ਇਹ ਵੀ ਕਾਫੀ ਡਿਮਾਂਡ ਸੀ ਮੇਰੀ ਭੈਣਾਂ ਦੀ, ਦੁਬਾਰਾ ਲੈ ਕੇ ਆਏ ਹਾਂ ਜੀ, ਰੀਸਟਾਕ ਕੀਤਾ ਇਹ ਵਾਲਾ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਨਜ਼ਦੀਕ ਤੋਂ ਦੇਖੋ ਜੀ ਤੁਸੀਂ, ਵਰਕ ਦੇਖੋ, ਕਲਰ ਦੇਖੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਚੈੱਕ ਕਰੋ ਜੀ ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ, ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਨੇ ਪਿਛਲੀ ਵਾਲੇ ਸੂਟ ਮੰਗੇ ਸੀ, ਦੁਬਾਰਾ ਅਸੀਂ ਲੈ ਕੇ ਆਏ ਹਾਂ, ਰੀਸਟਾਕ ਕਰਤੇ ਆ ਜੀ ਇਹ ਵਾਲੇ। ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਇਹਦੀਆਂ ਬਾਹਾਂ ਦਾ ਡਿਜ਼ਾਈਨ, ਠੀਕ ਹੈ ਜੀ। ਇਹ ਵਾਲਾ ਰਹਿਣਾ ਸੀ ਇਹਦਾ ਫਰੰਟ ਦਾ ਡਿਜ਼ਾਈਨ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ ਰਹਿਣ ਵਾਲਾ ਸੂਟ, ਠੀਕ ਹੈ ਜੀ। ਦੋ ਕਲਰਾਂ ਦੇ ਵਿੱਚ ਆਇਆ ਸੀ ਸਾਡੇ ਕੋਲੇ, ਦੁਬਾਰਾ ਇੱਕ ਹੋਰ ਕਲਰ ਦਿਖਾਣੇ। ਇੱਕ ਇਹ ਵਾਲਾ ਕਲਰ ਸੀ, ਬਹੁਤ ਹੀ ਪਿਆਰਾ ਜਿਹਾ। ਦੂਸਰਾ ਕਲਰ ਚੈੱਕ ਕਰੋ ਜੀ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਸੀ ਇਹਦੇ ਵਿੱਚ, ਦੂਸਰਾ ਕਲਰ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ ਜੀ, ਇਹ ਆਊਗਾ ਸਕਾਈ ਬਲੂ ਕਲਰ ਦੇ ਵਿੱਚ, ਇਹ ਸਕਾਈ ਬਲੂ ਕਲਰ ਚ ਆਊਗਾ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਸਟੱਫ ਬਹੁਤ ਹੀ ਫਾਈਨ ਹੈ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਰਹਿਣ ਵਾਲਾ ਜੀ। ਬਿਲਕੁਲ ਪਿਓਰ ਕੈਮਰਿਕ ਕਾਟਨ ਰਹੂਗੀ ਜੀ, ਬਿਲਕੁਲ ਪਿਓਰ ਵਾਲੀ ਐਸਕੇ ਦੀ ਰਹਿਣ ਵਾਲੀ ਹੈ ਜੀ ਕੈਮਰਿਕ ਕਾਟਨ। ਸਟੱਫ ਬਹੁਤ ਫਾਈਨ ਹੈ, ਬਾਏ ਕਰਕੇ ਦੇਖੋ ਜੀ। ਤੇ ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ ਇਹ। ਇਹਦੇ ਉੱਪਰ ਤੁਸੀਂ ਫਿਨਿਸ਼ਿੰਗ ਪੱਟੀ ਦੇਖ ਕੇ ਇਹਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾ ਸਕਦੇ ਹੋ। ਦੇਖੋ ਜੀ, ਜਿਹੜੇ ਕਲਰ ਦਾ ਵਰਕ ਹੋਇਆ ਉਹਦੇ ਨਾਲ ਦੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਲਓ ਜੀ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣ ਜਾਣਾ, ਐਦਾਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਬਣ ਜਾਣਾ। ਪ੍ਰਾਈਸ ਰਹਿਣੀ ਇਹਦੀ ਸਾਢੇ ਅੱਠ ਸੌ ਰੁਪਏ। ਕਾਫੀ ਹੈਵੀ ਵਰਕ ਰਹਿਣ ਵਾਲਾ ਜੀ, ਪੂਰੇ ਦੋ ਪੈਨਲ ਜਾ ਰਹੇ ਆ। ਸਲੀਵਸ ਦਾ ਵਰਕ ਵੀ ਤੁਹਾਨੂੰ ਮਿਲੂਗਾ। ਚੈੱਕ ਕਰੋ ਜੀ, ਇਹ ਵਾਲਾ ਰਹਿਣਾ ਸਲੀਵਸ ਦਾ ਵਰਕ। ਲਓ ਜੀ, ਇਹ ਸਲੀਵਸ ਦਾ ਵਰਕ ਮਿਲਣ ਵਾਲਾ ਹੈ। ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ ਸਿਰਫ ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ। ਅਗਲਾ ਕਲਰ ਚੈੱਕ ਕਰੋ ਜੀ, ਅਗਲਾ ਡਿਜ਼ਾਈਨ। ਲਓ ਜੀ, ਇਹ ਸਿੰਧੀ ਵਰਕ ਆਇਆ ਜੀ, ਬਿਲਕੁਲ ਛੋਟੀ ਛੋਟੀ ਬੂਟੀ ਰਹਿਣੀ ਹੈ ਸਿੰਧੀ ਵਰਕ ਦੇ ਵਿੱਚ। ਲਓ ਜੀ, ਖਾਦੀ ਦੇ ਉੱਪਰ ਰੈਡੀ ਹੈ, ਖਾਦੀ ਦੇ ਉੱਪਰ ਰੈਡੀ ਹੈ। ਕਾਫੀ ਡਿਮਾਂਡ ਰਹਿੰਦੀ ਹੈ ਜੀ ਇਦਾਂ ਦੇ ਛੋਟੇ ਛੋਟੇ ਬੂਟੀਆਂ ਵਾਲੇ ਵਰਕ ਦੀ। ਇਹ ਸਿੰਧੀ ਦੇ ਵਿੱਚ ਬਣੀਆਂ ਹੋਈਆਂ, ਬਿਲਕੁਲ ਛੋਟੀਆਂ ਛੋਟੀਆਂ ਬੂਟੀਆਂ ਪਈਆਂ ਹੋਈਆਂ ਜੀ। ਪੂਰੇ ਫਰੰਟ ਉੱਪਰ ਆਊਗਾ ਵਰਕ, ਸਿੰਧੀ ਵਰਕ ਹੈ, ਖਾਦੀ ਦੇ ਵਿੱਚ ਰਹਿਣ ਵਾਲਾ ਸਟੱਫ ਹੈ ਜੀ। ਤੇ ਇਹਦੀਆਂ ਸਲੀਵਸ ਵੀ ਆਉਣਗੀਆਂ। ਦੇਖੋ ਜੀ, ਇਹ ਸਲੀਵਸ ਦਾ ਵਰਕ ਰਹਿਣਾ, ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਰਹਿਣ ਵਾਲਾ ਜੀ। ਚੈੱਕ ਕਰੋ, ਪੂਰਾ ਫੁੱਲ ਹੈਵੀ ਸਲੀਵਸ ਦਾ ਵਰਕ ਰਹੂਗਾ ਜੀ। ਇਹਦੇ ਉੱਪਰ ਤੁਸੀਂ ਦੇ ਸਕਦੇ ਹੋ ਫਿਨਿਸ਼ਿੰਗ ਪੱਟੀ।
ਤੇ ਬਹੁਤ ਸੋਹਣਾ ਸੂਟ ਰੈਡੀ ਹੋ ਜਾਣਾ ਬਣ ਕੇ ਤੁਹਾਡਾ ਫਿਨਿਸ਼ਿੰਗ ਪੱਟੀ ਦੇ ਨਾਲ। ਵਾਲੀ ਚੈੱਕ ਕਰੋ ਜੀ, ਇਹ ਤੁਸੀਂ ਲਗਾ ਸਕਦੇ ਇਹਦੇ ਉੱਪਰ ਫਿਨਿਸ਼ਿੰਗ ਪੱਟੀ। ਫਿਨਿਸ਼ਿੰਗ ਪੱਟੀ ਦੇ ਕੇ ਇਹਨੂੰ ਦੇ ਸਕਦੇ ਹੋ ਪੂਰੀ ਗੈਟਅਪ ਸੂਟ ਨੂੰ। ਦੇਖੋ ਜੀ, ਬਹੁਤ ਪਿਆਰਾ ਸੂਟ ਬਣ ਜਾਣਾ ਐਦਾਂ ਫਿਨਿਸ਼ਿੰਗ ਪੱਟੀ ਲਗਾ ਕੇ ਇਹਨੂੰ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਬਣਨਾ। ਕਾਫੀ ਟ੍ਰੈਂਡ ਹੈ ਜੀ ਛੋਟੀ ਛੋਟੀ ਬੂਟੀ ਦਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਸਾਢੇ ਸੱਤ ਸੌ। ਖਾਦੀ ਦੇ ਵਿੱਚ ਰੈਡੀ ਹੈ ਜੀ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਆਊਗਾ ਜੀ ਸਿੰਧੀ ਵਰਕ ਦੇ ਵਿੱਚ। ਇਹ ਸੈਲਫ ਦੇ ਵਿੱਚ ਸਟੱਫ ਰਹੂਗਾ ਜੀ, ਇਹ ਸੈਲਫ ਪ੍ਰਿੰਟ ਸਟੱਫ ਰਹਿਣਾ ਜੀ ਇਹਦਾ। ਇਹ ਸਿੰਧੀ ਵਰਕ ਦੇ ਵਿੱਚ ਬਹੁਤ ਸੋਹਣਾ ਘੇਰਾ ਰੈਡੀ ਹੋਇਆ, ਚੈੱਕ ਕਰੋ। ਲਓ ਜੀ, ਬਹੁਤ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਬਾਈ ਤੇਈ ਇੰਚ ਦਾ ਘੇਰਾ ਰੈਡੀ ਹੋਣਾ ਇਹਦਾ। ਤਾਂ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਰਹਿਣੀਆਂ ਸਲੀਵਸ। ਸੈਲਫ ਦੇ ਵਿੱਚ ਸਟੱਫ ਰਹੂਗਾ। ਪ੍ਰਾਈਸ ਰਹੂਗੀ ਇਹਦੀ ਸੱਤ ਸੌ ਰੁਪਏ। ਅਗਲਾ ਸੂਟ ਚੈੱਕ ਕਰੋ ਜੀ, ਇਹਦੀ ਸਾਢੇ ਸੱਤ ਸੌ ਰਹੂਗੀ ਜੀ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਤੁਸੀਂ ਇਹ ਵਾਲਾ ਸੂਟ ਪੂਰਾ ਫੁੱਲ ਹੈਵੀ ਲੈ ਸਕਦੇ ਹੋ ਸਾਡੇ ਕੋਲੋਂ, ਖਾਦੀ ਸਟੱਫ ਰਹੂਗਾ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ। ਲਓ ਜੀ, ਇਹ ਚੈੱਕ ਬਰਬਰੀ ਤੇ ਰੈਡੀ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਇਹਦਾ ਘੇਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਜੇਕਰ ਤੁਸੀਂ ਇਹਦਾ ਜਿਹੜਾ ਘੇਰਾ ਚੌਵੀ ਇੰਚ ਪੱਚੀ ਇੰਚ ਤੱਕ ਰੈਡੀ ਹੋਊਗਾ। ਠੀਕ ਹੈ ਜੀ, ਚੌਵੀ ਪੱਚੀ ਇੰਚ ਤੱਕ ਘੇਰਾ ਰੈਡੀ ਹੋਣਾ। ਜਿਨ੍ਹਾਂ ਦਾ ਘੇਰਾ ਘੱਟ ਹੈ ਜੀ ਬਣਦਾ, ਉਹ ਇਹਦੇ ਵਿੱਚ ਪਿੰਟੈਕਸ ਪਾ ਸਕਦੇ ਹੋ ਜੀ। ਠੀਕ ਹੈ ਜੀ, ਪਿੰਟੈਕਸ ਪਾ ਕੇ ਐਦਾਂ ਡਿਜ਼ਾਈਨ ਕਰ ਸਕਦੇ ਹੋ। ਐਦਾਂ ਪਾ ਲਓ ਜੀ, ਐਦਾਂ ਪਾ ਲਓ, ਇੱਧਰਲੀ ਸਾਈਡ ਪਾ ਲਓ, ਨਾਲੇ ਤੁਹਾਡੀ ਡਿਜ਼ਾਈਨਿੰਗ ਬਣ ਜਾਣੀ ਹੈ ਜੀ, ਨਾਲੇ ਤੁਹਾਡਾ ਘੇਰਾ ਘੱਟ ਜਾਣਾ। ਠੀਕ ਹੈ ਜੀ, ਜੇਕਰ ਤੁਸੀਂ ਘੇਰਾ ਘੱਟ ਕਰਨਾ ਤਾਂ ਤੁਸੀਂ ਇਹਦੀ ਸਾਈਡਾਂ ਇਹਦੇ ਵਿੱਚ ਡਿਜ਼ਾਈਨ ਕਰ ਸਕਦੇ ਹੋ, ਪਿੰਟੈਕਸ ਪਾ ਸਕਦੇ ਹੋ ਜੀ ਇਹਦੀ। ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ, ਚੈੱਕ ਕਰੋ ਜੀ, ਇਹ ਸਲੀਵਸ ਰਹਿਣਗੀਆਂ। ਤੇ ਇਹ ਵਾਲੀ ਰਹਿਣਗੀ ਇਹਦੀ ਸਲਵਾਰ ਦਾ ਵਰਕ, ਇਹ ਸਲਵਾਰ ਤੇ ਵਰਕ ਆਉਣਾ ਜੀ ਇਹਦਾ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਚੈੱਕ ਕਰੋ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ। ਪ੍ਰਾਈਸ ਰਹੂਗੀ ਇਹਦੀ ਸਾਢੇ ਅੱਠ ਸੌ ਰੁਪਏ। ਸਾਢੇ ਅੱਠ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਮਿੱਠਾ ਜਿਹਾ ਔਰੇਂਜ ਸ਼ੇਡ ਚ ਆਣਾ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਚੈੱਕ ਕਰੋ ਜੀ, ਵਰਕ ਦੀ ਨਜ਼ਦੀਕ ਤੋਂ ਫਿਨਿਸ਼ਿੰਗ ਦੇਖੋ, ਦੋ ਪੈਨਲਸ ਆ ਰਹੇ ਆ, ਪੂਰਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਜੀ, ਬਹੁਤ ਸੋਹਣਾ ਘੇਰੇ ਦੇ ਉੱਪਰ ਵਰਕ ਹੋਇਆ। ਘੇਰਾ ਵੀ ਤੁਸੀਂ ਜਿੰਨਾ ਮਰਜ਼ੀ ਰੈਡੀ ਕਰ ਸਕਦੇ ਹੋ ਤੁਸੀਂ ਇਹਦਾ। ਦੇਖੋ ਜੀ, ਇਹ ਰਹਿਣਗੀਆਂ ਇਹਦੀਆਂ ਸਲੀਵਸ ਦਾ ਵਰਕ ਜੀ, ਇਹ ਸਲੀਵਸ ਦਾ ਵਰਕ ਰਹਿਣਾ। ਜਿਹਦਾ ਘੇਰਾ ਘੱਟ ਆਉਂਦਾ, ਸਾਈਡ ਵਿੱਚ ਪਿੰਡੈਕਸ ਪਾਸ ਪਾ ਕੇ ਤੁਸੀਂ ਆਪਣਾ ਘੇਰਾ ਪੂਰਾ ਕਰ ਸਕਦੇ ਹੋ। ਇਹ ਸਲਵਾਰ ਦਾ ਵਰਕ ਰਹਿਣਾ ਜੀ। ਪ੍ਰਾਈਸ ਰਹਿਣੀ ਆ ਜੀ ਇਹਦੀ ਸਾਢੇ ਅੱਠ ਸੌ। ਸਾਢੇ ਅੱਠ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ।
ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ। ਇਹ ਸਿੰਧੀ ਦੇ ਵਿੱਚ ਆਊਗਾ ਜੀ। ਲਓ ਜੀ, ਇਹ ਸਿੰਧੀ ਦੇ ਵਿੱਚ ਆਊਗਾ ਜੀ। ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪੂਰਾ ਫੁੱਲ ਹੈਵੀ ਹੈ ਜੀ। ਤੇ ਸਲੀਵਸ ਤੁਸੀਂ ਦੇਖ ਸਕਦੇ ਹੋ, ਇਹ ਵਾਲੀਆਂ ਬਣੀਆਂ ਹੋਈਆਂ ਸਲੀਵਸ। ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹੂਗੀ ਜੀ। ਲਓ ਜੀ, ਇਹ ਸਲੀਵਸ ਰਹਿਣਗੀਆਂ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ, ਇਹ ਵਾਲਾ ਸੂਟ ਦੇਖੋ ਜੀ। ਇਹ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਔਰਗੈਂਜ਼ਾ ਦੇ ਵਿੱਚ। ਬਹੁਤ ਸੋਹਣਾ ਸੂਟ ਰਹਿਣਾ ਜੀ, ਪਿਓਰ ਔਰਗੈਂਜ਼ਾ ਦੇ ਵਿੱਚ ਰਹਿਣਾ। ਛੋਟੀ ਛੋਟੀ ਬੂਟੀ ਬਣੀ ਹੈ ਜੀ ਸਾਰੇ ਉੱਪਰ। ਪਾਰਟੀ ਵੇਅਰ ਸੂਟ ਰੈਡੀ ਹੋਣਾ ਤੁਹਾਡਾ ਬਣ ਕੇ। ਦੇਖੋ ਜੀ, ਪੂਰੇ ਫਰੰਟ ਦੇ ਉੱਪਰ ਇਹਦਾ ਵਰਕ ਹੋਇਆ ਜੀ, ਛੋਟੀ ਛੋਟੀ ਬੂਟੀ ਬਣੀ ਹੋਈ ਹੈ। ਕਾਫੀ ਟ੍ਰੈਂਡ ਹੈ ਤੇ ਡਿਮਾਂਡ ਬਹੁਤ ਹੈ ਮੇਰੀ ਭੈਣਾਂ ਦੀ ਵੀ ਅੱਧੀ ਪੂਰੀ ਸ਼ਰਟ ਦੇ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਹੋਣ। ਨਜ਼ਦੀਕ ਤੋਂ ਦੇਖੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਛੋਟੀ ਬੂਟੀ ਦਾ ਸੂਟ ਕਹਿੰਦੇ ਅਸੀਂ ਇਹਨੂੰ। ਇੱਧਰ ਇਹਦੀਆਂ ਸਲੀਵਸ ਰੈਡੀ ਹੈ, ਇਹ ਵਾਲੀਆਂ ਸਲੀਵਸ ਰਹਿਣਗੀਆਂ ਤੇ ਸਲਵਾਰ ਦਾ ਵਰਕ ਵੀ ਮਿਲੂਗਾ। ਸਲਵਾਰ ਦੇ ਉੱਪਰ ਵੀ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ ਜੀ। ਚੈੱਕ ਕਰੋ ਜੀ, ਇਹ ਆਉਣੀ ਆ ਸਲਵਾਰ ਦੇ ਉੱਪਰ, ਛੋਟੀ ਛੋਟੀ ਬੂਟੀ ਸਲਵਾਰ ਦੇ ਉੱਪਰ ਆਉਣੀ ਹੈ। ਕਲਰ ਆ ਰਿਹਾ ਡਲ, ਪਰ ਬਹੁਤ ਸੋਹਣਾ ਫਰੋਜ਼ੀ। ਜਿਹੜਾ ਫਰੋਜ਼ੀ ਕਲਰ ਸਭ ਨੂੰ ਪਤਾ ਹੁੰਦਾ ਵੀ ਫਰੋਜ਼ੀ ਕਲਰ ਕਿੰਨਾ ਪਿਆਰਾ ਹੁੰਦਾ ਨਾ, ਸਭ ਦੇ ਮਨਪਸੰਦ ਕਲਰ ਹੁੰਦਾ ਫਰੋਜ਼ੀ, ਉਹ ਵਾਲਾ ਕਲਰ ਹੈ ਜੀ। ਪਰ ਵੀਡੀਓ ਦੇ ਵਿੱਚ ਹਮੇਸ਼ਾ ਹੀ ਫਰੋਜ਼ੀ ਕਲਰ ਡਲ ਆਉਂਦਾ। ਠੀਕ ਹੈ, ਬਹੁਤ ਪਿਆਰਾ ਸੂਟ ਬਣਨਾ। ਪ੍ਰਾਈਸ ਇਹਦੀ ਸਾਢੇ ਨੌ ਸੌ ਰਹਿਣੀ ਹੈ ਜੀ। ਸਾਢੇ ਨੌ ਸੌ ਵਿੱਚ ਤੁਸੀਂ ਪਿਓਰ ਵਿਸਕੋਸ ਔਰਗੈਂਜ਼ਾ ਦਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਛੋਟੀ ਬੂਟੀ ਦਾ ਸੂਟ ਹੈ। ਬਾਕੀ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਸਾਈਡਾਂ ਤੇ ਇਦਾਂ ਪਿੰਕ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਲਓ ਜੀ। ਔਰਗੈਂਜ਼ਾ ਦੇ ਵਿੱਚ ਫਿਨਿਸ਼ਿੰਗ ਪੱਟੀ ਨਾਲ ਬਹੁਤ ਸੋਹਣਾ ਸੂਟ ਬਣਦਾ। ਦੇਖੋ ਜੀ, ਐਦਾਂ ਦੇ ਸਕਦੇ ਹੋ ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ। ਬਾਕੀ ਨੈਕ ਡਿਜ਼ਾਈਨ ਵਾਲਾ ਕਰ ਸਕਦੇ ਹੋ। ਛੋਟੀ ਬੂਟੀ ਦਾ ਸੂਟ ਰਹਿਣ ਵਾਲਾ ਔਰਗੈਂਜ਼ਾ ਤੇ ਸਾਢੇ ਨੌ ਸੌ ਦੀ ਪ੍ਰਾਈਸ ਰਹਿਣੀ ਹੈ। ਬਹੁਤ ਸੋਹਣਾ ਗਰਲਿਸ਼ ਲੁੱਕ ਦੇ ਵਿੱਚ ਸੂਟ ਬਣਨਾ, ਕੋਈ ਮਰਜ਼ੀ ਇਹਨੂੰ ਸੂਟ ਬਣਾ ਸਕਦੇ ਹੋ ਤੁਸੀਂ ਇਹਨੂੰ। ਕਲਰ ਇਹਦੇ ਵਿੱਚ ਸਾਡੇ ਕੋਲੇ ਹੋਰ ਵੀ ਆਏ ਸੀ, ਪਰ ਇਹਦੇ ਵਿੱਚ ਥੋੜਾ ਜਿਹਾ ਕੱਟ ਲੱਗ ਗਿਆ ਜੀ ਸੂਟਾਂ ਦਾ। ਠੀਕ ਹੈ ਜੀ, ਅਸੀਂ ਤੁਹਾਨੂੰ ਨਹੀਂ ਦਵਾਂਗੇ ਇਹ ਵਾਲੇ ਸੂਟ। ਬਹੁਤ ਪਿਆਰੇ ਪਿਆਰੇ ਕਲਰ ਆਏ ਸੀ ਇਹ ਸਾਡੇ ਵਿੱਚ ਸੂਟਾਂ ਦੇ ਕੋਲ ਸੂਟਾਂ 'ਚ। ਤੇ ਅਗਲਾ ਸੂਟ ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਸੂਟ ਰਹੂਗਾ ਜੀ। ਲਓ ਜੀ, ਚੈੱਕ ਕਰੋ ਜੀ, ਇਹ ਵਾਲਾ ਕਲਰ ਦੇਖੋ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਨਜ਼ਦੀਕ ਤੋਂ ਦੇਖੋ ਜੀ, ਛੋਟੀ ਬੂਟੀ, ਛੋਟੀ ਛੋਟੀਆਂ ਬੂਟੀਆਂ ਬਣੀਆਂ ਹੋਈਆਂ। ਨਜ਼ਦੀਕ ਤੋਂ ਚੈੱਕ ਕਰੋ, ਸਾਰੀ ਸ਼ਰਟ ਉੱਪਰ ਬਿਲਕੁਲ ਛੋਟੀ ਛੋਟੀ ਬੂਟੀ ਬਣੀ ਹੋਈ ਹੈ ਤੇ ਔਰਗੈਂਜ਼ਾ ਦੇ ਵਿੱਚ ਰਹਿਣਾ ਜੀ, ਵਿਕੋਸ ਪਿਓਰ ਔਰਗੈਂਜ਼ਾ ਰਹੂਗਾ ਜੀ ਇਹ। ਤੇ ਇਹ ਵਾਲੀ ਰਹਿਣੀ ਹੈ, ਇਹਦੇ ਨਾਲ ਤੁਸੀਂ ਫਿਨਿਸ਼ਿੰਗ ਪੱਟੀ ਦੇ ਲਓ ਜੀ। ਇਹ ਵਾਲੀ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਸੋਹਣਾ ਸੂਟ ਰੈਡੀ ਹੋਣਾ ਤੁਹਾਡਾ ਬਣ ਕੇ। ਦੇਖੋ ਜੀ, ਇਸ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਲਓ, ਐਦਾਂ ਦਾ ਡਬਲ ਡਾਈ ਦੁਪੱਟਾ ਕਰ ਲਓ। ਦੁਪੱਟੇ ਉੱਪਰ ਵੀ ਤੁਸੀਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਜੀ।
ਦੁਪੱਟੇ ਉੱਪਰ ਵੀ ਤੁਸੀਂ ਐਦਾਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ। ਦੇਖੋ ਜੀ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ। ਤੇ ਇਹਦੀਆਂ ਸਲੀ ਇਹਦੀਆਂ ਸਲੀਵਸ ਦਾ ਵੀ ਕੰਮ ਹੋਇਆ। ਦੇਖੋ ਜੀ, ਇਹ ਸਲੀਵਸ ਦਾ ਕੰਮ ਰਹੂਗਾ ਤੇ ਸਲਵਾਰ ਉੱਪਰ ਵੀ ਆਣਾ। ਠੀਕ ਹੈ ਜੀ, ਸਲਵਾਰ ਉੱਪਰ ਵੀ ਛੋਟੀਆਂ ਛੋਟੀਆਂ ਬੂਟੀਆਂ ਆਉਣੀਆਂ। ਬਹੁਤ ਪਿਆਰਾ ਸੂਟ ਬਣਨ ਵਾਲਾ। ਇਹ ਸਲਵਾਰ ਦਾ ਵਰਕ ਹੈ ਤੇ ਛੋਟੀ ਬੂਟੀ ਦਾ ਬਹੁਤ ਪਿਆਰਾ ਸੂਟ ਬਣਨਾ, ਪਿਓਰ ਵਿਕੋਸ ਔਰਗੈਂਜ਼ਾ ਦੇ ਤੇ ਪਾਰਟੀ ਵੇਅਰ ਤੁਹਾਡਾ ਸੂਟ ਰੈਡੀ ਹੋਣਾ ਇਹ ਵਿਕੋਸ ਔਰਗੈਂਜ਼ਾ, ਤੇ ਪ੍ਰਾਈਸ ਰਹਿਣੀ ਹੈ ਇਹਦੀ ਸਿਰਫ ਸਾਢੇ ਨੌ ਸੌ ਦੇ ਵਿੱਚ। ਠੀਕ ਹੈ ਜੀ, ਇੱਕ ਇਹ ਵਾਲਾ ਸੂਟ ਰਹੂਗਾ ਜੀ, ਇੱਕ ਆਉਣਾ ਪਰਪਲ ਕਲਰ। ਲਓ ਜੀ, ਇੱਕ ਇਹਦੇ 'ਚ ਪਰਪਲ ਕਲਰ ਆਉਣਾ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਪਰਪਲ ਕਲਰ ਦਾ। ਲਓ ਜੀ, ਚੈੱਕ ਕਰੋ ਜੀ, ਛੋਟੀ ਛੋਟੀ ਬੂਟੀ ਹੈ ਇਹ। ਇਹ ਮੰਮੀਆਂ ਵੀ ਬਣਾ ਸਕਦੀਆਂ, ਕੋਈ ਮਰਜ਼ੀ ਬਣਾ ਸਕਦਾ ਜੀ ਇਹਨਾਂ ਸੂਟਾਂ ਨੂੰ। ਹਾਂ, ਤੇ ਛੋਟੀ ਛੋਟੀ ਬੂਟੀ ਬਣੀ ਹੋਈ ਹੈ ਪਰਪਲ ਕਲਰ ਦੀ, ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਐਦਾਂ ਹੀ ਇਹਦੀਆਂ ਸਲੀਵਸ ਮਿਲਣਗੀਆਂ, ਸਲਵਾਰ ਉੱਪਰ ਵੀ ਵਰਕ ਮਿਲੂਗਾ। ਇਹਦੇ ਉੱਪਰ ਵੀ ਤੁਸੀਂ ਪਰਪਲ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਲਓ, ਬਹੁਤ ਸੋਹਣਾ ਸੂਟ ਬਣ ਜਾਣਾ ਜੀ ਪਰਪਲ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਕੇ। ਐਦਾਂ ਫਿਨਿਸ਼ਿੰਗ ਪੱਟੀ ਦੇ ਲਓ ਜੀ ਇਹਦੇ ਉੱਪਰ ਪਰਪਲ ਕਲਰ ਦੀ, ਤੇ ਤੁਹਾਡਾ ਸੂਟ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਰੈਡੀ ਹੋਣਾ। ਕਲਰ ਵੀ ਬਹੁਤ ਪਿਆਰਾ ਜੀ, ਵਿਕੋਸ ਔਰਗੈਂਜ਼ਾ ਤੇ ਰਹਿਣਾ, ਬਹੁਤ ਪਿਆਰਾ ਕਲਰ ਹੈ। ਡਬਲ ਸ਼ੇਡਡ ਦੁਪੱਟਾ ਕਰਾ ਲਓ। ਇਹ ਸਲਵਾਰ ਦਾ ਵਰਕ ਹੋਣਾ ਜੀ, ਇਹ ਸਲਵਾਰ ਤੇ ਬੂਟੀਆਂ ਆਉਣਗੀਆਂ ਛੋਟੀਆਂ ਛੋਟੀਆਂ, ਇਹ ਬਾਹਾਂ ਤੇ ਆਉਣਗੀਆਂ ਜੀ। ਵਿਕੋਸ ਔਰਗੈਂਜ਼ਾ ਦੇ ਵਿੱਚ ਰਹਿਣਾ ਜੀ ਸੂਟ ਇਹ, ਪ੍ਰਾਈਸ ਸਿਰਫ ਸਾਢੇ ਨੌ ਸੌ ਰਹਿਣ ਵਾਲੀ ਹੈ ਜੀ ਵਾਲੇ ਸੂਟ ਦੀ। ਇਹ ਵਾਲਾ ਰਹੂਗਾ ਜੀ ਕ੍ਰਸ਼ ਕਾਟਨ ਦੇ ਵਿੱਚ, ਚੈੱਕ ਕਰੋ, ਇਹਦੇ ਉੱਪਰ ਵੀ ਤੁਹਾਨੂੰ ਫਲਾਵਰ ਮਿਲਣਗੇ, ਛੋਟੇ ਛੋਟੇ ਫਲਾਵਰ ਮਿਲਣ ਵਾਲੇ ਆ। ਕ੍ਰਸ਼ ਦੇ ਵਿੱਚ ਰਹਿਣਾ ਜੀ, ਕ੍ਰਸ਼ ਦੇ ਵਿੱਚ। ਲਓ, ਇਹਦੇ ਵੀ ਸਾਰੇ ਸ਼ਰਟ ਦੇ ਉੱਪਰ ਛੋਟੇ ਛੋਟੇ ਫਲਾਵਰ ਆਉਣ ਵਾਲੇ ਆ, ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਸੂਟ ਬਣਨਾ ਇਹ ਤੁਹਾਡਾ। ਤੇ ਇਹ ਵਾਲੀਆਂ ਰਹਿਣੀਆਂ ਜੀ ਇਹਦੀਆਂ ਸਲੀਵਸ। ਦੇਖੋ ਜੀ, ਇਹ ਸਲੀਵਸ ਦਾ ਵਰਕ ਆਉਣਾ, ਇਹਨੂੰ ਸਲਵਾਰ ਉੱਪਰ ਵੀ ਤੁਸੀਂ ਲਿਆ ਸਕਦੇ ਹੋ। ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣ ਵਾਲੀ ਹੈ ਜੀ, ਸਾਢੇ ਸੱਤ ਸੌ ਇਹਦੀ ਪ੍ਰਾਈਸ ਰਹਿਣ ਵਾਲੀ ਹੈ ਵਾਲੇ ਸੂਟ ਦੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਕੈਮਰਿਕ ਦੇ ਵਿੱਚ ਰਹੂਗਾ, ਇਹ ਆਊਗਾ ਡਬਲ ਲੇਅਰ ਦੇ ਵਿੱਚ ਸਿੰਧੀ ਵਰਕ। ਇਹ ਕੈਮਰਿਕ ਦੇ ਵਿੱਚ ਰਹੂਗਾ ਜੀ, ਡਬਲ ਲੇਅਰ ਦੇ ਵਿੱਚ ਰਹੂਗਾ ਤੇ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ। ਪ੍ਰਾਈਸ ਰਹਿਣੀ ਇਹਦੀ ਸਾਢੇ ਛੇ ਸੌ, ਸਾਢੇ ਛੇ ਸੌ ਦੇ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇੱਕ ਇਹ ਵਾਲਾ ਕਲਰ ਆਊਗਾ ਜੀ, ਇਹਦੇ ਵਿੱਚ ਵੀ ਫਲਾਵਰ ਬਣੇ ਹੋਏ ਆ, ਇਹ ਖਾਦੀ ਦੇ ਵਿੱਚ ਰਹੂਗਾ ਜੀ। ਇਹ ਵਾਲੇ ਫਲਾਵਰ ਖਾਦੀ ਦੇ ਵਿੱਚ ਰਹਿਣੇ ਆ, ਚੈੱਕ ਕਰੋ ਜੀ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ। ਲਓ ਜੀ, ਪਿਓਰ ਕਾਟਨ ਖਾਦੀ ਹੈ ਜੀ, ਸਾਰੀ ਸ਼ਰਟ ਉੱਪਰ ਛੋਟੇ ਛੋਟੇ ਫਲਾਵਰ ਆਉਣੇ ਆ, ਬਹੁਤ ਪਿਆਰਾ ਸੂਟ ਬਣਨਾ। ਐਦਾਂ ਦੀ ਇਹਨੂੰ ਫਿਨਿਸ਼ਿੰਗ ਪੱਟੀ ਤੁਸੀਂ ਦੇ ਸਕਦੇ ਹੋ। ਲਓ ਚੈੱਕ ਕਰੋ ਜੀ, ਇਹ ਵਾਲੀ ਫਿਨਿਸ਼ਿੰਗ ਪੱਟੀ ਦੇ ਕੇ ਬਹੁਤ ਸੋਹਣਾ ਸੂਟ ਬਣਨਾ ਨਾ ਤੁਹਾਡਾ ਜੀ। ਠੀਕ ਹੈ ਜੀ, ਤੇ ਸਲੀਵਸ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਇਹਦਾ। ਲਓ, ਚੈੱਕ ਕਰੋ ਜੀ, ਇਹ ਸਲੀਵਸ ਦਾ ਕੰਮ ਹੋਇਆ ਇਹਦਾ, ਬਹੁਤ ਪਿਆਰੀਆਂ ਜਿਹੀਆਂ ਸਲੀਵਸ ਬਣੀਆਂ ਹੋਈਆਂ। ਤਾਂ ਪ੍ਰਾਈਸ ਇਹਦੀ ਰਹਿਣ ਵਾਲੀ ਹੈ ਸਾਢੇ ਸੱਤ ਸੌ। ਸਾਢੇ ਸੱਤ ਸੌ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਡੇਲੀ ਵੇਅਰ ਕਰੋ, ਪਾਰਟੀ ਵੇਅਰ ਵੀ ਬਣਾ ਸਕਦੇ ਹੋ ਜੀ। ਇਹਦੇ ਵਿੱਚ ਇੱਕ ਕਲਰ ਆਊਗਾ ਜੀ ਪਿੰਕ ਪੀਚ ਜਿਹਾ ਕਲਰ, ਇਹ ਕੈਮਰਿਕ ਦੇ ਵਿੱਚ ਰਹੂਗਾ ਜੀ। ਇਹਦੀ ਪ੍ਰਾਈਸ ਰਹੂਗੀ ਸਾਢੇ ਛੇ ਸੌ ਰੁਪਇਆ। ਇਹ ਕੈਮਰਿਕ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਇਹ ਵੀ ਬਹੁਤ ਸੋਹਣੀ ਸ਼ਰਟ ਦੇ ਉੱਪਰ ਛੋਟੇ ਛੋਟੇ ਫਲਾਵਰ ਆਣੇ ਆ, ਬਹੁਤ ਪਿਆਰੇ ਪਿਆਰੇ ਫਲਾਵਰ ਆਉਣ ਵਾਲੇ ਆ। ਕਾਫੀ ਟ੍ਰੈਂਡਿੰਗ ਸੂਟ ਰਹਿਣ ਵਾਲੇ ਆ ਜੀ ਇਹ। ਤੇ ਇਹ ਵਾਲੇ ਰਹਿਣੀਆਂ ਜੀ ਇਹਦੀਆਂ ਸਲੀਵਸ। ਲਓ, ਇਹ ਇਹਦੀਆਂ ਸਲੀਵਸ ਦਾ ਕੰਮ ਹੋਇਆ, ਬਹੁਤ ਪਿਆਰਾ ਸਲੀਵਸ ਦਾ ਕੰਮ ਹੋਇਆ ਜੀ ਇਹਦਾ। ਤਾਂ ਪ੍ਰਾਈਸ ਇਹਦੀ ਰਹਿਣੀ ਹੈ ਸਿਰਫ ਸਾਢੇ ਛੇ ਸੌ ਦੀ। ਸਾਢੇ ਛੇ ਸੌ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਲਓ ਚੈੱਕ ਕਰੋ ਜੀ ਇਹ ਵਾਲਾ ਸੂਟ, ਇਹ ਵੀ ਕਾਫੀ ਫੇਮਸ ਰਹਿਣ ਵਾਲਾ ਡਿਜ਼ਾਈਨ। ਲਓ ਜੀ, ਇਹ ਸੈਲਫ ਦੇ ਵਿੱਚ ਰੈਡੀ ਹੋਇਆ। ਚੈੱਕ ਕਰੋ ਜੀ ਆਹ ਵਾਲਾ ਸੂਟ, ਇਹ ਸੈਲਫ ਦੇ ਵਿੱਚ ਬਣਿਆ ਹੋਇਆ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਤਾਂ ਇਹਦੀ ਇਹ ਵਾਲੀਆਂ ਆਉਣੀਆਂ ਜੀ ਇਹਦੀਆਂ ਸਲੀਵਸ, ਤੁਸੀਂ ਇਹਨੂੰ ਸਲੀਵਸ ਵੀ ਬਣਾ ਸਕਦੇ ਹੋ, ਸਲਵਾਰ ਉੱਪਰ ਵੀ ਲਿਆ ਸਕਦੇ ਹੋ ਜੀ। ਇਹਦੀ ਪ੍ਰਾਈਸ ਸਾਢੇ ਸੱਤ ਸੌ ਰਹਿਣੀ ਹੈ, ਠੀਕ ਹੈ ਜੀ। ਇਹਦਾ ਇੱਕ ਹੀ ਕੰਮ ਹੋਇਆ, ਸਲੀਵਸ ਦਾ ਕੰਮ ਹੀ ਹੋਇਆ। ਇਹਨੂੰ ਤੁਸੀਂ ਸਲਵਾਰ ਤੇ ਵੀ ਲਿਆ ਸਕਦੇ ਹੋ, ਤਾਂ ਤੁਸੀਂ ਸਲਵਾਰ ਤੇ ਵੀ ਤੇ ਬਾਹਾਂ ਤੇ ਵੀ ਲਿਆ ਸਕਦੇ ਹੋ ਜੀ। ਤੇ ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣੀ ਹੈ ਜੀ। ਇਹਦੀ ਪ੍ਰਾਈਸ ਰਹਿਣੀ ਹੈ ਜੀ ਸਾਢੇ ਸੱਤ ਸੌ ਰੁਪਈਆ। ਅਗਲਾ ਸੂਟ ਚੈੱਕ ਕਰੋ ਜੀ। ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ। ਲਓ ਜੀ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਨੈਕ ਦਾ ਕੰਮ ਹੋਇਆ ਜੀ ਇਹਦਾ, ਬਹੁਤ ਪਿਆਰਾ ਜਿਹਾ ਨੈਕ ਦਾ ਕੰਮ ਹੋਇਆ ਹੋਇਆ ਜੀ। ਕਰਸ਼ ਕਾਟਨ ਦੇ ਵਿੱਚ ਰਹੂਗਾ, ਸਕਾਈ ਬਲੂ ਕਲਰ ਹੈ ਜੀ ਇਹਦਾ, ਸਕਾਈ ਬਲੂ ਕਲਰ ਦੇ ਵਿੱਚ ਰਹੂਗਾ। ਤਾਂ ਇਹ ਵਾਲੀਆਂ ਰਹਿਣੀਆਂ ਇਹਦੀਆਂ ਸਲੀਵਸ, ਪੂਰੀਆਂ ਫੁੱਲ ਹੈਵੀ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਇਹਦੀ ਸਾਢੇ ਸੱਤ ਸੌ ਰਹਿਣੀ ਹੈ ਜੀ। ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ ਇਹ ਵਾਲੀ ਸੂਟ ਦੀ ਰੈਡੀ ਹੋਈ ਹੈ। ਲਓ ਜੀ, ਇਹਦਾ ਨੈਕ ਬਣਿਆ ਹੋਇਆ ਜੀ, ਬਹੁਤ ਸੋਹਣਾ ਨੈਕ ਬਣਿਆ ਹੋਇਆ ਇਹਦਾ, ਚੈੱਕ ਕਰੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਤਾਂ ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਇਹ ਨੈਕ ਬਣਿਆ ਹੋਇਆ ਜੀ। ਤੇ ਇਹਦੇ ਉੱਪਰ ਤੁਸੀਂ ਕਲੀਆਂ ਦੇ ਸਕਦੇ ਹੋ, ਫਰੰਟ ਦੇ ਉੱਪਰ ਇਹਦਾ ਕਲੀਆਂ ਦੇ ਕੇ ਇਹਦੀ ਡਿਜ਼ਾਈਨਿੰਗ ਕਰ ਸਕਦੇ ਹੋ ਏਦਾਂ, ਠੀਕ ਹੈ ਜੀ। ਏਦਾਂ ਸਿੱਧੀਆਂ ਕਲੀਆਂ ਦੇ ਲਓ, ਬਹੁਤ ਸੋਹਣੀ ਡਿਜ਼ਾਈਨਿੰਗ ਬਣਦੀ ਹੈ ਕਲੀਆਂ ਦੇ ਕੇ। ਨੀਚੇ ਘੇਰੇ ਤੇ ਵੀ ਡਿਜ਼ਾਈਨ ਕਰ ਸਕਦੇ ਹੋ ਤੁਸੀਂ ਇਹਦਾ। ਤੇ ਇਹ ਵਾਲੀਆਂ ਆਉਣੀਆਂ ਇਹਦੀਆਂ ਸਲੀਵਸ, ਇਹ ਪੂਰੀਆਂ ਫੁੱਲ ਹੈਵੀ ਸਲੀਵਸ ਆਉਣੀਆਂ ਜੀ। ਤਾਂ ਇਹ ਬੈਕ ਦਾ ਵਰਕ ਆਉਣਾ ਜੀ, ਕਿਉਂਕਿ ਬੈਕ ਦਾ ਵਰਕ ਬਹੁਤ ਟ੍ਰੈਂਡਿੰਗ ਚੱਲ ਰਿਹਾ ਜੀ ਅੱਜ ਕੱਲ੍ਹ। ਪੂਰਾ ਫਰੰਟ ਤੇ ਪੂਰੇ ਫਰੰਟ ਦੇ ਉੱਪਰ ਨੈਕ ਵਰਕ ਆਉਣਾ, ਤੇ ਇਹ ਵਾਲਾ ਆਉਣਾ ਜੀ ਬੈਕ ਵਰਕ।
ਇਹ ਪੂਰਾ ਪਿੱਛੇ ਫਰੰਟ ਦੇ ਬੈਕ ਤੇ ਵਰਕ ਆਉਣਾ ਜੀ। ਬਹੁਤ ਪਿਆਰਾ ਸੂਟ ਬਣਨਾ, ਡਿਜ਼ਾਈਨਰ ਜਿਹਾ ਸੂਟ ਬਣਨਾ ਜੀ ਤੁਹਾਡਾ ਇਹ ਵਾਲਾ। ਇਹ ਬੈਕ ਦਾ ਵਰਕ ਹੈ, ਇਹ ਫਰੰਟ ਨੈਕ ਦਾ ਵਰਕ ਹੈ ਜੀ ਤੇ ਉੱਪਰ ਇਹਦੀ ਡਿਜ਼ਾਈਨਿੰਗ ਹੋਊਗੀ ਸੂਟ ਦੀ, ਲੈਸ ਦੇ ਕੇ ਡਿਜ਼ਾਈਨਿੰਗ ਹੋਊਗੀ। ਇਹ ਸਲੀਵਸ ਦਾ ਵਰਕ ਹੈ ਤੇ ਚੈੱਕ ਬਰਬਰੀ ਸਟੱਫ ਰਹਿਣ ਵਾਲਾ ਜੀ, ਕਾਟਨ ਚੈੱਕ ਬਰਬਰੀ। ਪ੍ਰਾਈਸ ਰਹੂਗਾ ਜੀ ਇਹਦਾ ਸਾਢੇ ਅੱਠ ਸੌ, ਸਾਢੇ ਅੱਠ ਸੌ ਦੇ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ ਜੀ। ਇਹ ਸਨ ਅੱਜ ਦੇ ਸਾਡੇ ਬੁਟੀਕ ਵਰਕ ਦੇ ਸੂਟ। ਇਹਨਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਜੀ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।